ਆਵਾਜ਼ ਸੁਣੋ ਸੋਹਣਿਓ ਇਹਦੀ, ਬਲੈਤੀ ਹਾਲੈਂਡ ਦੀ। ਹਾਲੈਂਡ ਦਾ ਤੁਸੀਂ ਬਹੁਤ ਦੇਖੇ ਹੋਣਗੇ, ਇਹ ਹਾਲੈਂਡ 'ਚ ਕੀ ਫਰਕ ਅੱਜ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਆਵਾਜ਼ ਦਾ ਫਰਕ ਦੇਖੋ, ਬਾਕੀ ਗੱਲਾਂ ਦਾ ਬਾਅਦ 'ਚ ਨੇ। ਇਹਦਾ ਫੁੱਲ ਵਿਊ ਆਊਗਾ। ਲਾ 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 ਜਿਹੜਾ ਮਰਜੀ। ਹਾਂ, ਇਹ ਹਾਲੈਂਡ ਭਾਈ ਮੇਡ ਇਨ netherlands ਆ, ਉਹ ਹਾਲੈਂਡ ਨਹੀਂ ਹੈਗਾ ਜਿਹੜਾ ਤੁਸੀਂ ਇਹਦੀ ਤੁਹਾਨੂੰ ਦਿਖਾਉਂਦੇ ਆ। ਅੱਜ ਤੱਕ ਕਿਸੇ ਨੇ ਵੀਡੀਓ 'ਚ ਕਵਰ ਹੀ ਨਹੀਂ ਕੀਤਾ ਵੀ ਇਹਨਾਂ 'ਚ ਫਰਕ ਕੀ ਆ। ਇਹਨਾਂ ਦੀਆਂ ਨਿਸ਼ਾਨੀਆਂ ਦੱਸਦੇ ਆ ਵੀ ਕਿਹਦੇ ਕਿਹਦੇ ਕੋਲ ਆ। ਹਾਂਜੀ ਸੋਹਣਿਓ, ਜਿੱਦਾਂ ਆਪਣਾ ਚੈਨਲ ਹਮੇਸ਼ਾ ਯੂਨੀਕ ਤੇ ਵੱਖਰੀਆਂ ਵੀਡੀਓਜ਼ ਲਈ ਜਾਣਿਆ ਜਾਂਦਾ, ਇਹ ਜਿਹੜਾ ਆਪਾਂ ਵਿਸ਼ਾ ਟੱਚ ਕੀਤਾ, ਇਹਦੇ ਤੇ ਕਦੇ ਕਿਸੇ ਨੇ ਗੌਰ ਨਹੀਂ ਫਰਮਾਈ। ਬਹੁਤ ਬੰਦੇ ਗੱਲਾਂ ਕਰਦੇ ਨੇ ਸਾਡੇ ਕੋਲ ਹਾਲੈਂਡ ਆ, ਉਹ ਬਾਹਰਲਾ ਅੰਦਰਲਾ। ਬਾਹਰਲਾ ਹਾਲੈਂਡ ਕਿਹੜਾ ਹੁੰਦਾ ਤੁਹਾਡੇ ਸਾਹਮਣੇ ਖੜਾ। ਇਹ ਟਰੈਕਟਰ ਵੈਸੇ ਮੈਂ ਹੀ ਵੇਚਿਆ ਸੀ, ਮੇਰੇ ਨਾਂ ਵੀ ਸੀ, ਹੈ ਹੁਣ ਵੀ ਆਪਣੇ ਘਰ 'ਚ ਆ। ਚਾਸਵਾਲ ਮੁੰਡਾ ਬੱਬੂ ਖੱਟੜਾ ਸਾਹਿਬ ਨੇ, ਸਾਡਾ ਭਰਾ ਏ, ਉਹਨਾਂ ਕੋਲ ਹੈ ਹੁਣ ਟਰੈਕਟਰ। ਇਹ ਉਹਨਾਂ ਨੇ ਇਹਨੂੰ ਪਾਵਰ ਸਟੀਅਰਿੰਗ ਕਰਾਤਾ, ਟਾਇਰ ਇਹਦੇ ਪਵਾਤੇ ਵੱਡੇ, ਵੈਸੇ ਇਨ ਜਨਰਲ ਇਹ ਤੇਰਾਂ ਦੇ ਟਾਇਰਾਂ 'ਚ ਆਉਂਦਾ। ਇਹਦੀ ਨਾ ਤੁਸੀਂ quality ਦੇਖੋ, ਇਹ ਮੇਡ ਇਨ netherlands tractor ਹੈ। ਇੰਜਣ ਦੇਖੋ, ਇਹ ਕਿਟ ਆਈ ਸੀ netherlands ਤੋਂ, ਕਿਟ assemble ਹੋਈ ਆ ਕੇ ਇੰਡੀਆ ਦੇ ਵਿੱਚ। ਜਿਹੜੀ ਵੀ ਚੀਜ਼ ਬਾਹਰੋਂ ਬਣ ਕੇ ਆਉਂਦੀ ਆ, ਡੈਫੀਨੇਟਲੀ ਉਹਦੀ quality ਦਾ ਫਰਕ ਹੁੰਦਾ, ਜਿਹੜੀ 'ਚ ਵੀ ਬਹੁਤ ਫਰਕ ਆ, ਐਂ ਨਹੀਂ ਕਾਲਾ ਢਿੱਡ ਕਾਲਾ ਢਿੱਡ ਹੁੰਦਾ। ਇਹਦੀ ਆਵਾਜ਼ ਬਹੁਤ ਵੱਖਰੀ ਹੈ, ਇਹਦੀ ਫਿਊਲ ਦੀ ਕੰਜ਼ੰਪਸ਼ਨ ਥੋੜੀ ਹੈ, ਇਹ ਜ਼ੋਰ ਬਹੁਤ ਤੜਕੇ ਲਾਉਂਦਾ ਤੇ ਇਹਦੀ ਜਿੰਨੀਆਂ ਵੀ ਚੀਜ਼ਾਂ ਨੇ ਉਹ ਤੋਂ ਦੇਖ ਕੇ ਪਤਾ ਲੱਗਦਾ ਵੀ ਭਾਈ ਇਹ ਬਲੈਤੀਆਂ ਦਾ ਟਰੈਕਟਰ ਆ ਜਿਹੜਾ ਉਹ ਹੈਗਾ, quality ਹੈਗੀ ਆ। ਇਹ D L X ਦੇ ਨਾਂ ਨਾਲ ਜਾਣਿਆ ਜਾਂਦਾ ਆ। ਪਾਵਰ ਸਟੀਅਰਿੰਗ ਬੱਬੂ ਨੇ ਕਰਾਤਾ। ਬਾਕੀ ਇਹ ਬਹੁਤ ਚੱਲਿਆ ਹੋਇਆ ਟਰੈਕਟਰ ਆ, ਰੋਜ਼ ਚੱਲਦਾ, ਫੁੱਲ ਬਟਾ ਫੁੱਲ ਕੰਮ ਲੈਂਦੇ ਨੇ। ਤੇਰਾਂ ਦੇ ਟਾਇਰਾਂ 'ਚ ਆਏ ਸੀ ਇਹ। ਇਹਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਆਪਾਂ ਉਹ ਵੀ ਡਿਸਕਸ ਕਰਾਂਗੇ, ਕੀ ਕੀ ਨਿਸ਼ਾਨੀਆਂ ਨੇ ਇਹਦੀਆਂ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਤੁਹਾਡੇ ਵਾਲਾ ਟਰੈਕਟਰ ਵੀ ਬਲੈਤੀ ਹੋਆ। ਜੇ ਇਹਦੀਆਂ ਗੇਅਰਾਂ ਦੀ ਸਪੀਡ ਦੀ ਗੱਲ ਕਰੀਏ, ਬਹੁਤ ਬਿਊਟੀਫੁਲ ਸਪੀਡ ਆ, ਕਰੀਪਰ ਨਹੀਂ ਆ, ਹੈ ਇਹ ਲੋਹਾ ਹੀ ਕੱਲਾ, ਨਾਨ ਕਰੀਪਰ ਆ, ਪਰ ਬਹੁਤ ਸਲੋ ਸਪੀਡ ਵਾਲਾ। ਸੁਪਰ ਸੀਡਰ ਤੇ ਅੱਜ ਵੀ ਇਹਨੂੰ ਜੋੜ ਲਓ, ਪੂਰਾ ਕੰਮ ਦਿੰਦਾ। ਖਚਾਈ ਇਹਦੀ ਪੂਰੀ ਆ, ਸੱਠ ਪਾਵਰ ਦੇ ਟਰੈਕਟਰ ਜਿੰਨਾ ਕੰਮ ਦਿੰਦਾ। ਵੈਸੇ ਇਹ ਪੰਜਾਹ ਐਚ ਪੀ ਦਾ ਟਰੈਕਟਰ ਆ। ਇਹਦੀ ਟਾਰਕ ਬਾਰੇ ਕੋਈ ਮੈਨੂੰ ਅੱਜ ਤੱਕ ਡਿਟੇਲ ਨਹੀਂ ਲੱਭੀ। ਤਿੰਨ ਸਿਲੰਡਰ ਇੰਜਣ ਆ ਇਹ।
ਨੈਚੁਰਲ ਐਸਪੀਰੇਟਡ ਆ, ਲਿਫਟ ਬੜੀ ਬਿਊਟੀਫੁੱਲ ਆ ਤੇ ਬਾਕੀ ਤਾਂ ਸਾਰੀ ਬਣਤਰ ਸ਼ਣਤਰ ਤੁਸੀਂ ਦੇਖ ਹੀ ਰਹੇ ਹੋ। ਹੁਣ ਇਹਦੀਆਂ ਆਪਾਂ ਬਾਕੀ ਤਾਂ ਸਭ ਦੀਆਂ ਪਾਈਆਂ ਵੀ ਨੇ, ਆਪਾਂ ਮੋਟੀਆਂ ਗੱਲਾਂ ਸ਼ੁਰੂ ਕਰ ਲਈਏ ਇਹਦੀਆਂ ਵੀ ਇਹਦੇ 'ਚ ਫਰਕ ਕੀ ਆ। ਜਿਹੜਾ ਇਹਦਾ ਹੱਬ ਇੰਡਕਸ਼ਨ ਉਹ ਬਿਲਕੁਲ ਵੱਖਰਾ। ਇਹਦੇ 'ਚ ਆਮ ਹੱਬ ਇੰਡਕਸ਼ਨ ਨਾਲੋਂ ਫਿਊ ਜਿਹੜਾ ਸੌਰੀ ਫਿਊਲ ਆ ਗਿਆ, ਤੇਲ ਆ, ਲੁਬਰੀਕੇਸ਼ਨ ਉਹ ਘੱਟ ਪੈਂਦਾ ਬਹੁਤ। ਇਹਦੇ ਛੇਤੀ ਕੀਤੇ ਇੰਡਕਸ਼ਨ ਆਵਾਜ਼ ਹੀ ਨਹੀਂ ਕਰਦੇ, ਬਹੁਤ ਘੱਟ ਚਾਂਸਸ ਨੇ, ਕਿਉਂਕਿ ਗਰਾਰੀਆਂ ਦੀ quality ਵਧੀਆ, ਉਹ ਡਿਜ਼ਾਈਨ ਵਧੀਆ। ਇਹਦੀਆਂ ਜਿਹੜੇ ਇੰਡਕਸ਼ਨ ਸਿਸਟਮ ਆ ਉਹ ਛੋਟਾ, ਠੀਕ ਆ ਜੀ। ਤੇ ਉਹ ਤੋਂ ਬਾਅਦ ਆ ਜਾਓ ਤੁਸੀਂ ਅੱਗੇ, ਸਾਰਾ ਕੁਝ ਪਾਵਰ ਸਟੀਅਰਿੰਗ ਇਹਨੇ ਬਾਈ ਨੇ ਕਰਾਇਆ ਆ। ਇਹਦੀਆਂ ਸਪੀਡਾਂ ਦੇਖ ਲਓ ਤੇ ਆ ਦੇਖੋ ਤੇਰਾਂ ਗੁਣਾ ਛੇ ਅਠਾਈ, ਇਹ ਤੇਰਾਂ ਦੇ ਟਾਇਰਾਂ ਚ ਆਉਂਦਾ ਹੁੰਦਾ ਸੀ। ਆਹ ਕੱਲੀ ਕੱਲੀ ਸਪੀਡ ਆ, ਇੱਕ ਕਿਲੋਮੀਟਰ ਤੋਂ ਮਤਲਬ ਇੱਕ ਤੋਂ ਉੱਪਰ, ਇਹ ਮਤਲਬ ਪੌਣੇ ਇੱਕ ਦੋ ਤੋਂ ਲੈ ਕੇ ਪਹਿਲੇ ਦੇ ਵਿੱਚ ਇਹਦੀ ਸਪੀਡ ਹੈਗੀ ਆ ਉਹੀ ਸਵਾ ਸਵਾ ਦੋ, ਡੇਢ ਗੇੜ ਲਾ ਲਓ। ਟੌਪ ਸਪੀਡ ਇਹਦੀ ਹੈਗੀ ਆ ਬੱਤੀ ਬੱਤੀ ਤੇਤੀ ਚੌਂਤੀ ਕਿਲੋਮੀਟਰ ਦੀ ਤੇ ਪੰਜ ਸੌ ਚਾਲੀ ਜਿਹੜੇ ਚੱਕਰ ਪੂਰੇ ਕਰਦਾ ਹੈ ਉੱਨੀ ਸੌ ਸਤਵੰਜਾ ਤੇ ਪੂਰੇ ਕਰਦਾ। ਮੈਨੂੰ ਇਹ ਚ ਇੱਕ ਡਰਾਬੈਕ ਜ਼ਰੂਰ ਲੱਗਿਆ ਕਿ ਇਹ ਜਿਹੜਾ ਰੇਸ ਬਹੁਤ ਰੇਸ ਤੇ ਕੰਮ ਕਰਦਾ, ਪਰ ਜਦੋਂ ਇਹ ਦੋ ਹਜ਼ਾਰ ਤੇ ਚਲਿਆ ਜਾਂਦਾ ਫਿਰ ਇਹ ਪਾੜ ਦੂੰ ਪਾੜ ਦੂੰ ਕਰਦਾ। ਹੁਣ ਇਹ ਟਾਇਰ ਇਹਦੇ ਵੱਡੇ ਪਏ ਹੋਏ ਨੇ, ਇਹਨੂੰ ਕਿਸੇ ਕੰਮ ਦੀ ਪਰਵਾਹ ਹੀ ਹੈ ਨਹੀਂਗੀ। ਲਿਫਟ ਦਾ ਕੰਟਰੋਲ ਇਹਦਾ ਇੰਨਾ ਵਧੀਆ, ਇਹਦੇ ਰੰਗ ਦੀ quality ਦਾ ਬਹੁਤ ਫਰਕ ਆ। ਆ ਤੁਸੀਂ ਲਾ ਲਓ ਵੀ ਇਹ ਇਨ ਜਨਰਲ ਇਹਦਾ ਸੱਚ ਮੈਨੂਫੈਕਚਰਿੰਗ ਈਅਰ ਮੈਂ ਭੁੱਲ ਗਿਆ ਸੀ, ਇਹ ਅਠਾਨਵੇਂ ਮਾਡਲ ਟਰੈਕਟਰ ਨੇ ਵੈਸੇ। ਇਹ ਇਹ ਮੈਨੂਫੈਕਚਰਿੰਗ ਹੈਗੀ ਅਠਾਨਵੇਂ ਚ ਇਹਨਾਂ ਦੀ ਕਿੱਟ ਆਈ, ਇਹਦੇ ਮਾਰ ਕੇ ਹੈਗੇ ਨੇ ਅਠਾਨਵੇਂ ਨੜਿਨਵੇਂ ਦੇ, ਉੱਦਾਂ ਇਹ ਕਾਪੀ ਤੇ ਨੜਿਨਵੇਂ ਆ, ਵੈਸੇ ਇਹ ਅਠਾਨਵੇਂ ਮਾਡਲ ਟਰੈਕਟਰ, ਠੀਕ ਆ ਜੀ। ਬਾਕੀ ਆਲਮੋਸਟ ਇਹਦਾ ਸਾਰਾ ਕੁਝ ਸੇਮ ਆ, ਪਰ ਇਹਦੀਆਂ ਨਿਸ਼ਾਨੀਆਂ ਕੀ ਨੇ? ਇਹਦੀ ਆਵਾਜ਼, ਇਹਦਾ ਰੰਗ ਦੀ quality, ਇਹਦਾ ਹੱਬ ਪਿੱਛੋਂ ਜਿਹੜਾ ਇੰਡਕਸ਼ਨ ਸਿਸਟਮ। ਹੁਣ ਆ ਜਿਹੜਾ ਵੇਟ ਬੂਟ ਆ ਇਹ ਸਾਰਾ ਬਾਈ ਨੇ ਐਡ ਕਰਾਇਆ, ਇਹ 'ਚ ਕੁਝ ਨਹੀਂ ਸੀ, ਇਹ ਬਹੁਤ ਨੀਵਾਂ ਜਿਹਾ ਹੁੰਦਾ ਸੀ। ਅਗਲੀ ਗੱਲ, ਹੁਣ ਇਹਦੀਆਂ ਮੇਨ ਨਿਸ਼ਾਨੀਆਂ ਤੇ ਆ ਜਾਈਏ ਕੀ ਹੈ। ਜਿਹੜੇ ਵੀ ਟਰੈਕਟਰ ਦੇ ਕਲੱਚ ਹਾਊਸਿੰਗ ਤੇ ਇਹਦੇ ਪਲੇਟ ਲੱਗੀ ਹੋਈ ਹੈ, ਇਹਦੇ ਇੱਕ ਤਕੋਣੀ ਪਲੇਟ ਆ ਤੁਹਾਨੂੰ ਸਾਹਮਣੇ ਦਿਖ ਰਹੀ ਹੋਊਗੀ, ਤਕੋਣੀ ਪਲੇਟ ਲੱਗੀ ਹੋਈ ਆ ਦੋ ਨਟਾਂ ਵਾਲੀ। ਇਹ ਕੀ ਸੀ? ਐਡਜਸਟਮੈਂਟ ਦਿੱਤੀ ਹੋਈ ਸੀ ਕਲੱਚ ਐਡਜਸਟ ਕਰਨ ਨੂੰ। ਮੇਰੇ ਕੋਲ ਇਹਦੇ ਇਹਦੇ 'ਚ ਕਿਹੜਾ ਕਲੱਚ 'ਚ ਪਾਣੀ ਪੈ ਗਿਆ ਸੀ, ਉਹ 'ਚ ਡੀਜ਼ਲ ਪੈਟਰੋਲ ਮਾਰਤਾ ਜਦੇ ਓਕੇ ਹੋ ਗਿਆ। ਹੁਣ ਉਹ ਕੰਪਨੀਆਂ ਦੇਣੋਂ ਹਟ ਗਈਆਂ। ਇਹਦੀ ਮੇਨ ਨਿਸ਼ਾਨੀ ਆ ਛੱਤੀ ਤੀਹ ਨੀਦਰਲੈਂਡ ਦੀ, ਉਹ ਤਕੋਣੀ ਪਲੇਟ। ਦੂਜੀ ਨਿਸ਼ਾਨੀ ਕੀ ਆ? ਜਿਹੜੀ ਬਲੋ ਵਾਲੀ ਪਾਈਪ ਆ ਉਹ ਬਿਲਕੁਲ ਸਿੱਧੀ ਆ, ਡੱਬੀ ਤੋਂ ਸਟ੍ਰੇਟ ਥੱਲੇ ਨੂੰ ਆਉਂਦੀ ਆ। ਨਹੀਂ ਦੂਜੇ ਦੀ ਕੀ ਆ, ਮੋੜ ਕੇ ਲਾਈ ਹੋਈ ਆ, ਜਿਹੜਾ ਫਿਰ ਇੰਡੀਆ 'ਚ ਬਣਨ ਲੱਗ ਗਿਆ ਸੀ, ਪਲਾਂਟ ਲੱਗ ਗਿਆ ਸੀ ਨਾ ਇੰਡੀਆ 'ਚ।
ਤੇ ਤੀਜੀ ਇਹਦੀ ਨਿਸ਼ਾਨੀ ਕੀ ਆ? ਜਿਹੜਾ ਬਲੌਕ ਹੈ ਇਹਦਾ, ਜਿੱਥੇ ਬਲੋ ਪਾਈਪ ਆਉਂਦੀ ਆ, ਬਲੌਕ ਦੇ ਜਿਹੜੇ ਟੋਏ ਜਿਹੇ ਨੇ, ਉਹਦੇ ਤੇ ਜਾਲੀ ਜਾਲੀ ਬਣਾਈ ਹੋਈ ਆ, ਜਾਲੀਦਾਰ ਖੁਣਿਆ ਹੋਇਆ ਲੋਹੇ ਨਾਲ। ਜਿਵੇਂ ਜਾਲੀ 'ਚ ਨਹੀਂ ਬਣਾਈ ਹੁੰਦੀ ਆ ਲਾਈਨਾਂ ਮਾਰ ਕੇ ਲੋਹੇ ਦੀਆਂ, ਬਲੌਕ ਦੇ ਉੱਤੇ ਜਾਲੀਦਾਰ ਬਣਾਇਆ ਹੋਇਆ। ਤਿੰਨ ਨਿਸ਼ਾਨੀਆਂ ਇਹ ਹੋ ਗਈਆਂ। ਚੌਥੀ ਕੀ ਆ? ਐਕਸਟਰਨਲ ਹੱਬ ਰਿਡਕਸ਼ਨ। ਤੇ ਤੇਰਾਂ ਦੇ ਟਾਇਰਾਂ 'ਚ ਇਹ ਆਇਆ ਸੀ। ਇਹਦੀ ਜਿਹੜੀ ਕਲੱਚ ਹੈ ਉਹ ਦੂਜੇ ਲੋਟ ਹੈ, ਐ ਜਿਵੇਂ ਆਪਾਂ ਹੱਥ ਨਾਲ, ਜਿਵੇਂ ਕੱਲ ਮੈਂ ਤੁਹਾਨੂੰ ਕਰਤਾਰ ਦੀ ਦਿਖਾਈ ਸੀ, ਬਿਲਕੁਲ ਉਹ ਕਲੱਚ ਹੈ ਇਹਦੀ। ਆ ਇਹਦੀਆਂ ਸਾਹਮਣੇ ਤੁਸੀਂ ਨਿਸ਼ਾਨੀਆਂ ਦੇਖ ਸਕਦੇ ਹੋ। ਅਗਲੀ ਗੱਲ, ਇਹਦੇ 'ਚ ਗੁਣ ਕੀ ਕੀ ਨੇ? ਦੇਖੋ, ਇਹ ਟਰੈਕਟਰ ਮੈਨੂੰ ਲੱਗਦਾ ਬਹੁਤ ਸਾਰਾ ਚੱਲ ਚੁੱਕਿਆ। ਇਹਦੇ ਅੱਜ ਤੱਕਰ ਕੁੱਲ ਇੱਕ ਕਲੱਚ ਪਲੇਟ ਪਈ ਆ, ਉਹ ਵੀ ਪਈ ਨਹੀਂ ਕਲੱਚ ਪਲੇਟ, ਕਲੱਚ ਪਲੇਟ ਟੁੱਟ ਗਈ। ਇਹ ਹੈਗਾ ਦਸ ਹਜ਼ਾਰ ਘੰਟੇ ਤੋਂ ਉੱਪਰ ਉੱਪਰ ਹੋਊਗਾ, ਇਹ ਪੰਦਰਾਂ ਹਜ਼ਾਰ ਘੰਟੇ ਚੱਲਿਆ ਹੋਇਆ। ਪਲੇਟ ਇਹਦੀ ਟੁੱਟ ਗਈ ਸੀ। ਬ੍ਰੇਕ ਇਹਦੇ ਜਦੋਂ ਖੋਲੇ, ਕੋਈ ਬ੍ਰੇਕਾਂ ਦਾ ਸਮਾਨ ਨਹੀਂ ਪਿਆ, ਬ੍ਰੇਕ ਸਾਫ਼ ਕਰਤੇ, ਬ੍ਰੇਕ ਅੱਜ ਤੱਕ ਓਰੀਜਨਲ ਨੇ। ਪਲੇਟ ਵੀ ਓਰੀਜਨਲ ਹੀ ਹੁੰਦੀ ਜੇ ਕਿਤੇ ਟੁੱਟਦੀ ਨਾ, ਕਿਸੇ ਫਾਲਟ ਕਰਕੇ, ਹਾਰਡ ਹੂਡ ਹੋਣ ਕਰਕੇ, ਪੈਰ ਧਰਨ ਕਰਕੇ ਟੁੱਟ ਗਈ। ਤੇ ਇਹਦੀ ਆਵਾਜ਼, ਮੈਨੂੰ ਇਹਦੀ ਆਵਾਜ਼ ਦਾ ਇੰਨਾ ਪਤਾ, ਮੈਨੂੰ ਬਹੁਤ ਦੂਰੋਂ ਨਿਸ਼ਾਨੀ ਆ ਜਾਂਦੀ ਆ। ਸੋ ਜਿਹਦੇ ਕੋਲ ਇਹ ਟਰੈਕਟਰ ਆ, ਇਹ ਬਹੁਤ ਬਿਊਟੀਫੁਲ ਚੀਜ਼ ਆ, ਸਾਂਭ ਕੇ ਰੱਖਣ ਵਾਲਾ ਤੋਹਫਾ ਹੈ। ਮੈਂ ਚਲੋ ਘਰ 'ਚ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਹੈ। ਲਿਫਟੋਮੈਟਿਕ ਵੀ ਆ, ਇਹਦੇ ਲਿਫਟ ਵਾਲਾ ਬਟਨ ਆਇਆ ਸੀ। ਠੀਕ ਆ ਜੀ। ਸੋ ਜਿਹਦੇ ਕੋਲੇ ਟਰੈਕਟਰ ਆ, ਇਹ ਆਹ ਤੋਂ ਪਲੇਟ ਵਾਲਾ, ਇਹ ਮੇਡ ਇਨ netherlands ਆ, ਇਹਦੀ ਅਸੈਂਬਲ ਇਹ ਇੰਡੀਆ 'ਚ ਹੋਇਆ ਵਾ, ਸਾਰਾ imported tractor ਆ। ਇਹਦੀ quality ਬਹੁਤ ਜ਼ਿਆਦਾ ਵਧੀਆ। ਰੰਗ ਆਹ ਦੇਖੋ, ਆ ਜਾਲੀਆਂ ਹੈ, ਆਹ ਦੇਖੋ ਜਾਲੀਆਂ, ਆਹ ਜਾਲੀਆਂ ਹੋਣਗੀਆਂ। ਅਲਟੀਨੇਟਰ ਲਾ ਲਓ, ਅੱਜ ਤੱਕ ਓਰੀਜਨਲ ਪਿਆ। ਰੰਗ ਇੰਨਾ ਵਧੀਆ, ਰੰਗ ਦੀ quality ਆ ਤੇ ਇੰਜਣ ਦੀ ਆਵਾਜ਼ ਇਹਦੇ 'ਚ ਯਾਰ ਖੂਬਸੂਰਤੀ ਖੂਬਸੂਰਤੀਆਂ ਨੇ। ਇਹ ਮਤਲਬ ਕਿ ਰੱਖਣ ਵਾਲਾ ਟਰੈਕਟਰ ਆ। ਬਾਈ ਹੁਣੀ ਆ ਦੇਖ ਲਓ ਤਾਂ ਫੁੱਲ ਬਟਾ ਫੁੱਲ ਕੰਮ ਲੈਂਦੇ ਨੇ। ਸੋ ਇਹ ਹਾਲੈਂਡ ਵਾਲਿਆਂ ਲਈ ਵੀਡੀਓ ਸੀ, ਇਹਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹਦੇ ਜਿਹਦੇ ਵੀ ਘਰੇ ਅਠਾਨਵੇਂ ਨੜਿਨਵੇਂ ਦੋ ਹਜ਼ਾਰ ਤੱਕ ਵੀ ਟਰੈਕਟਰ ਨੇ, ਉਹ ਆਪਣੇ ਆਪਣੇ ਟਰੈਕਟਰਾਂ ਦੀ ਮਾਰ ਲਓ ਗੌਰ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।